ਇਤਿਹਾਸਕ ਗੁਰਦੁਆਰਾ ਨੌਵੀਂ ਪਾਤਸ਼ਾਹੀ ਹਾੜ ਮਹੀਨੇ ਦੀ ਸਾਲਾਨਾ ਪੂਰਨਮਾਸੀ ਦਾ ਦਿਹਾੜਾ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਗੁਰੂ ਘਰ ਨਤਮਸਤਕ ਹੋ ਕੇ ਪਵਿੱਤਰ ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਸ਼ਰਧਾ ਤੇ ਉਤਸ਼ਾਹ ਦੇ ਨਾਲ ਗੁਰਦੁਆਰਾ ਮੁਕਾਰੋਂਪੁਰ ਸਾਹਿਬ ਪੂਰਨਮਾਸੀ ਦਾ ਦਿਹਾੜਾ ਅੱਜ ਮਨਾਇਆ ਜਾ ਰਿਹਾ ਹੈ।
ਸੋ ਆਓ, ਇਹਨਾਂ ਚੰਦ ਲਾਈਨਾਂ ਦੇ ਵਿੱਚ ਆਹ ਕਵਿਤਾ ਆਹੀ ਹੈ ਬਈ ਸਿੱਖੀ ਨੂੰ ਤਰਦੇ ਜਾਂਦੇ ਉਹ ਪੁੱਤਰ ਸਰਦਾਰਾਂ ਦੇ, ਆਓ ਕਵਿਤਾ ਤੁਹਾਡੇ ਚਰਨਾਂ ਵਿੱਚ ਯਤਨ ਹੋ ਗਿਆ।
ਵਾਰੀ ਬਲਿਹਾਰੀ ਜਾਈਏ ਸਦਾ ਦੀ ਸ਼ਾਨ ਉੱਤੇ, ਉਸੇ ਦੀਆਂ ਕੁਦਰਤਾਂ ਬਣਾਇਆ ਕੁਝ ਬੰਦਾ ਏ। ਹੱਡੀਆਂ ਦੇ ਜੋੜ ਜੋੜੇ ਕੈਸੇ ਨੇ ਜੁਗਤ ਨਾਲ, ਕੀ ਕੀ ਕੰਮ ਕੀਤੇ ਉੱਤੇ ਸੋਹਣਾ ਫੇਰ ਰਤਾ ਏ। ਸੋਹਣੇ ਪੋਚੇ ਨਾਲ ਉੱਤੋਂ ਪੋਚਿਆ ਮਨਾਰਾ ਸੋਹਣਾ, ਵਿੱਚ ਮਨ ਨੂੰ ਭਰ ਮੰਦੇ ਤੋਂ ਵੀ ਮੰਦਾ ਏ। ਬੰਦਾ ਉਹਦਾ ਹੋ ਕੇ ਕਰੇ ਬੰਦਗੀ ਨਾ ਬੰਦਾ ਚੰਗਾ, ਬੰਦਗੀ ਬਗੈਰ ਬੰਦਾ ਗੰਦੇ ਤੋਂ ਵੀ ਗੰਦਾ ਏ। ਬੰਦਗੀ ਬਗੈਰ ਬੰਦਾ ਗੰਦੇ ਤੋਂ ਵੀ ਗੰਦਾ ਏ।
ਨਾਨਕ ਵਾਰੀ ਨਾਨਕਾ ਚੜ੍ਹੀਐ ਦਿਨ ਰਾਤਾ, ਹੋਰ ਨਸ਼ੇ ਸਭ ਰਹਿਣ ਕੇ ਉਤਰ ਜਾਣ ਪਰਵਾਤਾ।
ਫੈਸ਼ਨ ਨੇ ਅੱਤ ਮਚਾਈ, ਸਿੱਖੀ ਦੀ ਕਦਰ ਘਟਾਈ। ਫੈਸ਼ਨ ਨੇ ਅੱਤ ਮਚਾਈ, ਸਿੱਖੀ ਦੀ ਕਦਰ ਘਟਾਈ। ਸਿਰ ਤੋਂ ਵੀ ਕੇਸ ਕਟਾ ਕੇ ਦਾੜ੍ਹੀ ਵੀ ਸੇਵ ਕਰਾਈ। ਭਾਗੀ ਫਟਕਾਰਾਂ ਦੇ,
ਸਿੱਖੀ ਨੂੰ ਤਜਦੇ ਜਾਂਦੇ ਬੱਚੇ ਸਰਦਾਰਾਂ ਦੇ। ਸਿੱਖੀ ਨੂੰ ਤਜਦੇ ਜਾਂਦੇ ਬੱਚੇ ਸਰਦਾਰਾਂ ਦੇ। ਸਿੱਖੀ ਨੂੰ ਤਜਦੇ ਜਾਂਦੇ।
ਉਹ ਫੈਸ਼ਨ ਦੀ ਨ੍ਹੇਰੀ ਆਈ, ਕੁੜੀਆਂ ਨੇ ਗੁੱਤ ਮੁਨਾਈ। ਫੈਸ਼ਨ ਦੀ ਨ੍ਹੇਰੀ ਆਈ, ਕੁੜੀਆਂ ਨੇ ਗੁੱਤ ਆਈ। ਨ੍ਹੇਰੀ ਵਿੱਚ ਉੱਡ ਗਈ ਚੁੰਨੀ, ਤਾਂ ਹੀ ਨਾ ਦੇਵੇ ਦਿਖਾਈ, ਸਿਰ ਤੇ ਮੁਟਿਆਰਾਂ ਦੇ।
ਸਿੱਖੀ ਨੂੰ ਤਜਦੇ ਜਾਂਦੇ ਬੱਚੇ ਸਰਦਾਰਾਂ ਦੇ, ਸਿੱਖੀ ਨੂੰ ਤਜਦੇ ਜਾਂਦੇ ਬੱਚੇ ਸਰਦਾਰਾਂ ਦੇ, ਸਿੱਖੀ ਨੂੰ ਤਜਦੇ ਜਾਂਦੇ।
ਆ ਤਿੱਖੀ ਤਲਵਾਰ ਭਲਾ ਦੀ, ਅਗਲੀ ਦਾ ਵਾਰ ਭਲਾ ਦੀ। ਤਿੱਖੀ ਤਲਵਾਰ ਭਲਾ ਦੀ, ਅਗਲੀ ਦਾ ਵਾਰ ਭਲਾ ਦੀ। ਕੇਸਾਂ ਦੀ ਖਾਤਰ ਚੱਲੀ, ਰੰਬੀ ਦੀ ਧਾਰ ਭਲਾ ਦੀ, ਲਾਲਚ ਦਿਲਦਾਰਾਂ ਦੇ।
ਸਿੱਖੀ ਨੂੰ ਤਜਦੇ ਜਾਂਦੇ ਬੱਚੇ ਸਰਦਾਰਾਂ ਦੇ, ਸਿੱਖੀ ਨੂੰ ਤਜਦੇ ਜਾਂਦੇ ਬੱਚੇ ਸਰਦਾਰਾਂ ਦੇ, ਸਿੱਖੀ ਨੂੰ ਤਜਦੇ ਜਾਂਦੇ।
ਆਓ ਰੱਖੀ ਸਰਹੱਦ ਯਾਦ ਨਾ, ਰੱਖੀ ਸਰਹੱਦ ਯਾਦ ਨਾ, ਖੂਨੀ ਉਹ ਕੰਧ ਯਾਦ ਨਾ। ਰੱਖੀ ਸਰਹੱਦ ਯਾਦ ਨਾ, ਖੂਨੀ ਉਹ ਕੰਧ ਯਾਦ ਨਾ। ਹੋਈ ਜੋ ਵਿੱਚ ਗੜ੍ਹੀ ਦੇ ਬੈਰਨ ਉਹ ਜੱਗ ਯਾਦ ਨਾ, ਬਾਹੇ ਤਲਵਾਰਾਂ ਦੇ।
ਸਿੱਖੀ ਨੂੰ ਤਜਦੇ ਜਾਂਦੇ ਬੱਚੇ ਸਰਦਾਰਾਂ ਦੇ, ਸਿੱਖੀ ਨੂੰ ਤਜਦੇ ਜਾਂਦੇ ਪੁੱਤਰ ਸਰਦਾਰਾਂ ਦੇ, ਸਿੱਖੀ ਨੂੰ ਤਜਦੇ ਜਾਂਦੇ।
ਆਓ ਛੱਡਤੀ ਦਸਤਾਰ ਸਜਾਉਣੀ, ਕਹਿੰਦੇ ਨੀ ਟੌਰ ਘਟਾਉਣੀ। ਛੱਡਤੀ ਦਸਤਾਰ ਸਜਾਉਣੀ, ਕਹਿੰਦੇ ਨੀ ਟੌਰ ਘਟਾਉਣੀ। ਤਾਂ ਹੀ ਤਾਂ ਗੱਡੀਆਂ ਪਿੱਛੇ ਪੈ ਗਈ ਕੱਲੇ ਲਖਾਉਣੀ, ਕਾਕੇ ਸਰਦਾਰਾਂ ਦੇ।
ਸਿੱਖੀ ਨੂੰ ਤਜਦੇ ਜਾਂਦੇ ਬੱਚੇ ਸਰਦਾਰਾਂ ਦੇ, ਸਿੱਖੀ ਨੂੰ ਤਜਦੇ ਜਾਂਦੇ ਪੁੱਤਰ ਸਰਦਾਰਾਂ ਦੇ, ਸਿੱਖੀ ਨੂੰ ਤਜਦੇ ਜਾਂਦੇ।
ਆਓ ਜੰਗਲ ਦੇ ਅੰਦਰ ਜਾ ਕੇ, ਜੰਗਲ ਦੇ ਅੰਦਰ ਜਾ ਕੇ, ਭੁੰਜੇ ਹੀ ਆਸਣ ਲਾ ਕੇ। ਜੰਗਲ ਦੇ ਅੰਦਰ ਜਾ ਕੇ, ਭੁੰਜੇ ਹੀ ਆਸਣ ਲਾ ਕੇ, ਹੁਣ ਤੂੰ ਕਿਵੇਂ ਸੌਂ ਗਿਆ ਸਾਰਾ ਪਰਵਾਹ ਲੁਟਾ ਕੇ, ਸਹਿ ਕੇ ਦੁੱਖ ਭਾਰਾਂ ਦੇ।
ਸਿੱਖੀ ਨੂੰ ਤਜਦੇ ਜਾਂਦੇ ਬੱਚੇ ਸਰਦਾਰਾਂ ਦੇ, ਸਿੱਖੀ ਨੂੰ ਤਜਦੇ ਜਾਂਦੇ ਪੁੱਤਰ ਸਰਦਾਰਾਂ ਦੇ, ਸਿੱਖੀ ਨੂੰ ਤਜਦੇ ਜਾਂਦੇ।